ਸਾਰੇ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ ਫਿਰ ਆਖੋ ਧੰਨ ਬਾਬਾ ਧੰਨ ਬਾਬਾ ਧੰਨ ਬਾਬਾ ਧੰਨ ਬਾਬਾ ਧੰਨ ਬਾਬਾ
ਦੀਪ ਸਿੰਘ ਜੀ। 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 ਦੀਪ ਸਿੰਘ ਜੀ।
ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਸਤਿਗੁਰੂ ਜੀ ਦੀ ਪਵਿੱਤਰ ਗੋਦ ਵਿੱਚ ਸ਼ਰਧਾ ਭਾਵਨਾ ਦੇ ਨਾਲ ਪਹੁੰਚੇ ਹੋ। ਵੱਡਾ ਦਿਹਾੜਾ ਹੈ ਤੇ ਵੱਡੀਆਂ ਹੀ ਦਾਤਾਂ ਮੰਗਣੀਆਂ ਨੇ। ਆਓ ਸਤਿਗੁਰੂ ਗਰੀਬ ਨਵਾਜ ਤਰਸ ਕਰਕੇ ਕੁਝ ਕੁ ਸਮਾਂ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸਤਿਗੁਰੂ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਤੁਸੀਂ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਨੋਂ ਹੱਥ ਜੋੜ ਲਓ ਜੀ। ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਰਤੀਆਂ ਲੈ ਜਾਓ ਜੀ। ਆਓ ਚੱਲੀਏ ਪਹੂਵਿੰਡ। ਪਹੂਵਿੰਡ ਦੀ ਧਰਤੀ ਹੈ, ਨਾਮ ਆਇਆ ਭਾਈ ਘਨੀਆ ਜੀ। ਇਹ ਗੁਰਮੁਖ ਪਰਿਵਾਰ ਹੈ ਜੀ ਭਾਈ ਘਨੀਆ ਜੀ। ਰੱਬ ਨੂੰ ਯਾਦ ਕਰਨ ਵਾਲਾ ਇਹ ਪਰਿਵਾਰ ਹੈ। ਭਾਈ ਘਨੀਆ ਜੀ ਦੇ ਅੱਗੇ ਸੁਪੁੱਤਰ ਹੁੰਦੇ ਨੇ, ਨਾਮ ਆਇਆ ਭਾਈ ਦੁਲਚੀ ਜੀ। ਭਾਈ ਦੁਲਚੀ ਜੀ ਦੇ ਅੱਗੇ ਪੁੱਤਰ ਹੋਏ ਨੇ ਭਾਈ ਕਰਮਾ ਜੀ। ਤੇ ਭਾਈ ਕਰਮਾ ਜੀ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ ਗੁਰਮੁਖੋ, ਨਾਮ ਰੱਖਿਆ ਭਾਈ ਭਗਤਾ ਜੀ। ਨਾਮ ਵੀ ਭਗਤਾ ਹੈ, ਕੰਮ ਵੀ ਭਗਤਾਂ ਵਾਲੇ ਨੇ। ਭਾਈ ਭਗਤਾ ਜੀ ਜਵਾਨ ਹੁੰਦੇ ਨੇ, ਇਹਨਾਂ ਦਾ ਵਿਆਹ ਬੀਬੀ ਜਿਉਣੀ ਜੀ ਉਹਨਾਂ ਦੇ ਨਾਲ ਹੁੰਦਾ ਹੈ। ਹੁਣ ਬੀਬੀ ਜਿਉਣੀ ਜੀ ਵੀ ਪ੍ਰਭੂ ਦੀ ਭਗਤੀ ਵਾਲੇ ਨੇ, ਮਿੱਠ ਬੋਲੜਾ ਸੁਭਾਅ ਹੈ। ਸਤਸੰਗੀਓ, ਸਵੇਰੇ ਸ਼ਾਮ ਪ੍ਰਭੂ ਦੀ ਭਗਤੀ ਕਰਦੇ ਨੇ, ਦਿਨੇ ਕਿਰਤਕਾਰ ਕਰਦੇ ਨੇ, ਪੈਲੀਆਂ 'ਚ ਕੰਮ ਕਰਦੇ ਨੇ, ਆਪਣੇ ਖੂਹ ਤੇ ਕੰਮ ਕਰਦੇ ਨੇ। ਤਾਂ ਅਵਸਥਾ ਇਹ ਹੈ ਭਾਈ ਭਗਤਾ ਜੀ ਦੀ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕੋਈ ਲੋੜਵੰਦ ਹੁੰਦਾ ਹੈ, ਉਹਦੀ ਲੋੜ ਪੂਰੀ ਕਰ ਦਿੰਦੇ ਨੇ। ਹਰ ਇੱਕ ਦੇ ਨਾਲ ਬੜੀ ਨਿਮਰਤਾ ਦੇ ਨਾਲ, ਮਿਠਾਸ ਨਾਲ ਗੱਲ ਕਰਦੇ ਨੇ। ਸਤਸੰਗੀਓ, ਸਮਾਂ ਬੀਤਦਾ ਜਾ ਰਿਹਾ ਹੈ। ਵਿਆਹ ਨੂੰ ਕਾਫੀ ਸਾਲ ਹੋ ਗਏ ਨੇ ਭਾਈ ਭਗਤਾ ਜੀ ਤੇ ਬੀਬੀ ਜਿਉਣੀ ਜੀ ਨੇ, ਪਰ ਘਰ 'ਚ ਕੋਈ ਬੂਟਾ ਨਹੀਂ ਲੱਗਾ, ਭਾਵ ਔਲਾਦ ਨਹੀਂ ਹੋਈ। ਨਿਰੰਕਾਰ ਦੇ ਚਰਨਾਂ 'ਚ ਫਰਿਆਦ ਕਰਦੇ ਨੇ, ਹੇ ਨਿਰੰਕਾਰ ਕਿਰਪਾ ਕਰੋ, ਘਰ ਦੇ ਵਿੱਚ ਬੂਟਾ ਲੱਗ ਜਾਵੇ। ਇੱਕ ਦਿਨ ਭਾਈ ਭਗਤਾ ਜੀ ਖੂਹ ਤੇ ਕੰਮ ਪਏ ਕਰਦੇ ਨੇ ਖੇਤਾਂ ਦੇ ਵਿੱਚ। ਕੋਈ ਮਹਾਂਪੁਰਖ ਕੋਲੋਂ ਦੀ ਲੰਘਦੇ ਪਏ ਨੇ ਤੇ ਪਿਆਸ ਲੱਗੀ, ਤਾਂ ਆਵਾਜ਼ ਦਿੱਤੀ, ਉਹ ਭਲਿਆ ਮੈਨੂੰ ਜਲ ਛਕਾਏਂਗਾ? ਭਾਈ ਭਗਤਾ ਜੀ ਨੇ ਦੋਨੋਂ ਹੱਥ ਜੋੜ ਕੇ ਬੜਾ ਸਤਿਕਾਰ ਕੀਤਾ, ਕਹਿੰਦੇ ਆਓ ਰੱਬ ਦੇ ਪਿਆਰਿਓ ਆਓ। ਆਪਣੇ ਮੋਢੇ ਵਾਲਾ ਪਰਨਾ ਲਾਹ ਕੇ ਨਾ ਜ਼ਮੀਨ ਤੇ ਵਿਛਾ ਦਿੱਤਾ। ਮਹਾਂਪੁਰਖੋ ਇੱਥੇ ਬੈਠੋ। ਬੜੇ ਅਦਬ ਸਤਿਕਾਰ ਦੇ ਨਾਲ, ਬਹੁਤ ਹੀ ਅਦਬ ਸਤਿਕਾਰ ਦੇ ਨਾਲ ਜਲ ਛਕਾਇਆ। ਗੁਰਮੁਖੋ, ਮੈਂ ਕਈ ਵਾਰ ਸੋਚਦਾ ਬੰਦੇ ਦੇ ਅੰਦਰ ਪ੍ਰੇਮ ਹੋਣਾ ਚਾਹੀਦਾ ਹੈ। ਪ੍ਰੇਮ, ਪ੍ਰੇਮ ਸੀ ਗੁਰਮੁਖੋ ਭਾਈ ਸਾਧੂ ਤੇ ਭਾਈ ਰੂਪੇ ਦੇ ਅੰਦਰ। ਉਹ ਵੀ ਖੇਤਾਂ 'ਚ ਕੰਮ ਕਰਦੇ ਸਨ। ਦੁਪਹਿਰ ਦਾ ਸਮਾਂ ਸੀ ਗੁਰਮੁਖੋ, ਜਦੋਂ ਪਿਤਾ ਆਖਿਆ ਸੀ, ਉਹ ਪੁੱਤਰ ਰੂਪਿਆ ਪਿਆਸ ਲੱਗੀ ਹੈ, ਜਾ ਜਲ ਵਾਲਾ ਕਟੋਰਾ ਲੈ ਕੇ ਆ। ਜਦੋਂ ਜਲ ਵਾਲਾ ਕਟੋਰਾ ਲੈ ਗਿਆ ਭਾਈ ਰੂਪਾ, ਤੇ ਕੀ ਵੇਖਿਆ? ਜਲ ਬਹੁਤ ਠੰਡਾ ਹੈ, ਪਾਣੀ ਬਹੁਤ ਠੰਡਾ ਹੈ। ਪਿਤਾ ਜੀ, ਜਲ ਬਹੁਤ ਠੰਡਾ ਹੈ। ਪੁੱਤਰ ਜਲਦੀ ਕਰ, ਪਿਆਸ ਲੱਗੀ ਹੈ। ਪਿਤਾ ਜੀ, ਇਹ ਠੰਡੇ ਜਲ ਵੱਲ ਵੇਖ ਕੇ ਨਾ ਪਿਆਰ ਜਾਗਿਆ ਹੈ ਗੁਰੂ ਪ੍ਰਤੀ। ਪੁੱਤਰ, ਕੀ ਪਿਆਰ ਜਾਗਿਆ? ਪਿਤਾ ਜੀ, ਪਿਆਰ ਇਹ ਜਾਗਿਆ, ਕਿੰਨਾ ਚੰਗਾ ਹੋਵੇ ਇਹ ਸੀਤਲ ਜਲ, ਇਹ ਠੰਡਾ ਜਲ ਛੇਵੇਂ ਪਾਤਸ਼ਾਹ ਜੀ ਆ ਕੇ ਪਹਿਲਾਂ ਪੀਣ। ਤੇ ਗੁਰਮੁਖੋ, ਦੋਨਾਂ ਨੇ ਗੁਰੂ ਗੁਰੂ ਕਰਦਿਆਂ ਪਿਓ ਪੁੱਤਰ ਨੇ, ਭਾਈ ਸਾਧੂ ਤੇ ਭਾਈ ਰੂਪੇ ਨੇ ਉੱਥੇ ਛੇਵੇਂ ਪਾਤਸ਼ਾਹ ਨੂੰ ਯਾਦ ਕਰਨਾ ਸ਼ੁਰੂ ਕਰਤਾ। ਸਾਡਾ ਇਤਿਹਾਸ ਕਹਿੰਦਾ ਦੁਪਹਿਰ ਦਾ ਸਮਾਂ ਸੀ, ਅੱਤ ਦੀ ਗਰਮੀ ਸੀ, ਸਤਿਗੁਰ ਨੇ ਘੋੜੇ ਤੇ ਕਾਠੀ ਵੀ ਨਹੀਂ ਪਾਈ ਤੇ ਹਵਾ ਤੋਂ ਤੇਜ਼ ਘੋੜਾ ਭਜਾਇਆ। ਸਤਿਗੁਰੂ ਜੀ ਨੇ ਉਸ ਜਗ੍ਹਾ ਤੇ ਆ ਕੇ ਉਹਨਾਂ ਦਾ ਉਹ ਪਾਣੀ ਪੀਤਾ। ਗੁਰਮੁਖ, ਗੱਲ ਪਾਣੀ ਦੀ ਨਹੀਂ ਗੁਰਮੁਖੋ, ਗੱਲ ਜਲ ਦੀ ਨਹੀਂ, ਗੱਲ ਹੈ ਪ੍ਰੇਮ ਦੀ। ਅਰਦਾਸ ਕਰਿਓ, ਅੱਜ ਪ੍ਰੇਮ ਵਾਲੇ ਦਾ ਗੁਰਮੁਖੋ ਜਨਮ ਦਿਹਾੜਾ ਮਨਾ ਰਹੇ ਹਾਂ। ਆਪਣੀ ਵੀ ਅਰਦਾਸ ਕਰਿਓ ਦਾਸ ਗਰੀਬ ਦੀ, ਮਹਾਰਾਜ ਸਾਡੇ ਅੰਦਰ ਵੀ ਕਿਨਕਾ ਪ੍ਰੇਮ ਦਾ ਆ ਜਾਵੇ। ਪਿਆਰ ਚ ਆਖੋ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਭਾਗਾਂ ਵਾਲਿਓ, ਭਾਈ ਭਗਤਾ ਜੀ ਨੇ ਬੜੇ ਪ੍ਰੇਮ ਦੇ ਨਾਲ ਜਲ ਛਕਾਇਆ। ਹੁਣ ਜਦੋਂ ਦੋ ਗੁਰਮੁਖ ਬੈਠਣ ਨਾ, ਫਿਰ ਰੱਬ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ। ਦੋ ਪ੍ਰੇਮ ਵਾਲੇ ਬੈਠੇ ਹੋਣ ਤਾਂ ਪ੍ਰੇਮ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ। ਦੋ ਸ਼ਰਧਾ ਵਾਲੇ ਬੈਠੇ ਹੋਣ, ਸ਼ਰਧਾ ਵਾਲੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ। ਦੋ ਭਰੋਸੇ ਵਾਲੇ ਬੈਠੇ ਹੋਣ ਤੇ ਭਰੋਸੇ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ। ਪਰਮੇਸ਼ਰ ਦੀ ਵਡਿਆਈ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਜੀ। ਇਧਰੋਂ ਸਾਹਮਣੇ ਤੁਰੇ ਆ ਰਹੇ ਨੇ ਮਾਤਾ ਜੀਵਨੀ ਜੀ, ਸਿਰ ਤੇ ਪੋਟਲੀ ਚੁੱਕੀ ਹੋਈ ਹੈ ਪ੍ਰਸ਼ਾਦਿਆਂ ਵਾਲੀ। ਕੋਲ ਆਏ, ਮਾਤਾ ਜੀਵਨੀ ਜੀ ਨੇ ਵੇਖਿਆ ਕੋਈ ਮਹਾਤਮਾ ਮਹਾਂਪੁਰਖ ਸਾਡੇ ਖੂਹ ਤੇ ਆਏ ਨੇ। ਦੋਨੋਂ ਹੱਥ ਜੋੜ ਕੇ ਸਤਿਕਾਰ ਕੀਤਾ ਤੇ ਭਾਈ ਭਗਤਾ ਜੀ ਆਖਣ ਲੱਗੇ, ਵੇਖੋ ਮਹਾਂਪੁਰਖੋ, ਪ੍ਰਸ਼ਾਦਾ ਵੀ ਆ ਗਿਆ ਜੇ, ਆਓ ਪ੍ਰਸ਼ਾਦਾ ਛਕੀਏ ਹੁਣ। ਤਾਂ ਅੱਗੋਂ ਉਹ ਰੱਬ ਦੇ ਪਿਆਰੇ ਗੁਰਮੁਖ ਜਨ ਮਹਾਂਪੁਰਖ ਆਖਣ ਲੱਗੇ, ਉਹ ਨਹੀਂ ਭਲਿਆ, ਪਿਆਸ ਲੱਗੀ ਸੀ, ਪਾਣੀ ਮੰਗ ਕੇ ਤੇਥੋਂ ਪੀ ਲਿਆ ਹੈ, ਇਹ ਪ੍ਰਸ਼ਾਦੇ ਦੀ ਲੋੜ ਨਹੀਂ। ਤੇ ਮਾਤਾ ਜੀਵਨੀ ਜੀ ਨੇ ਹੱਥ ਜੋੜ ਲਏ, ਆਖਿਆ ਮਹਾਂਪੁਰਖੋ, ਮੈਂ ਕੋਈ ਉਚੇਚੇ ਤੌਰ ਤੇ ਤੁਹਾਡੇ ਵਾਸਤੇ ਪ੍ਰਸ਼ਾਦਾ ਲੈ ਕੇ ਨਹੀਂ ਆਈ, ਰੂਟੀਨ ਮੁਤਾਬਕ ਪ੍ਰਸ਼ਾਦਾ ਇੱਥੇ ਲੈ ਕੇ ਆਈ ਹਾਂ, ਭਾਵੇਂ ਇੱਕ ਪ੍ਰਸ਼ਾਦਾ ਹੀ ਛਕੋ, ਜ਼ਰੂਰ ਛਕੋ ਆਪ ਜੀ। ਫਿਰ ਆਖਿਆ ਜਿਵੇਂ ਤੁਹਾਡੀ ਮਰਜ਼ੀ। ਮਾਤਾ ਜੀਵਨੀ ਜੀ ਨੇ ਪ੍ਰਸ਼ਾਦਾ ਭਾਈ ਭਗਤਾ ਜੀ ਦੇ ਅੱਗੇ ਵੀ ਰੱਖ ਦਿੱਤਾ, ਇਧਰੋਂ ਮਹਾਂਪੁਰਖਾਂ ਦੇ ਅੱਗੇ ਵੀ ਪ੍ਰਸ਼ਾਦਾ ਰੱਖ ਦਿੱਤਾ। ਪ੍ਰਸ਼ਾਦਾ ਛਕਦਿਆਂ ਛਕਦਿਆਂ ਉਹ ਬੰਦਗੀ ਵਾਲੇ ਰੱਬ ਦੇ ਪਿਆਰੇ ਪਤਾ ਕੀ ਕਹਿੰਦੇ? ਕਹਿੰਦੇ ਉਹ ਭਲਿਆ, ਖੂਹ ਤੇ ਕੋਈ ਬੱਚਾ ਨਜ਼ਰ ਨਹੀਂ ਆਉਂਦਾ ਪਿਆ, ਬੱਚਿਆਂ ਨਾਲ ਰੌਣਕਾਂ ਹੁੰਦੀਆਂ ਨੇ। ਤੇ ਉਸ ਵੇਲੇ ਮਾਤਾ ਜੀਵਨੀ ਜੀ ਨੇ ਥੋੜੇ ਨਾ ਨੇਤਰ ਭਰ ਲਏ ਆਪਣੇ, ਵਿਰਾਗ 'ਚ ਆ ਗਏ ਥੋੜਾ ਜਿਹਾ। ਭਾਈ ਭਗਤਾ ਜੀ ਆਖਣ ਲੱਗੇ, ਮਹਾਂਪੁਰਖੋ, ਕਾਫੀ ਸਾਲ ਹੋ ਗਏ ਨੇ ਵਿਆਹ ਹੋਇਆਂ ਨੂੰ, ਅਜੇ ਤੱਕ ਘਰ 'ਤੇ ਬੂਟਾ ਨਹੀਂ ਕੋਈ ਲੱਗਾ, ਤੁਸੀਂ ਅਰਦਾਸ ਕਰੋ ਪਰਮੇਸ਼ਰ ਕਿਰਪਾ ਕਰੇ। ਉਹ ਮਹਾਂਪੁਰਖਾਂ ਨੇ ਫਿਰ ਪ੍ਰਸ਼ਾਦਾ ਛਕਿਆ, ਆਖਿਆ ਹੱਥ ਸੁੱਚੇ ਕਰਾਓ। ਮਾਤਾ ਜੀਵਨੀ ਜੀ ਨੇ ਪ੍ਰੇਮ ਨਾਲ ਹੱਥ ਸੁੱਚੇ ਕਰਾਏ, ਗਲ 'ਚ ਪੱਲਾ ਪਾ ਕੇ ਉਹ ਮਹਾਂਪੁਰਖ ਕੀ ਅਰਦਾਸ ਕਰਦੇ ਨੇ? ਕਹਿੰਦੇ, ਹੇ ਨਿਰੰਕਾਰ, ਹੇ ਵਾਹਿਗੁਰੂ ਜੀ, ਭਾਈ ਭਗਤਾ ਜੀ ਨੇ, ਬੀਬੀ ਜੀਵਨੀ ਜੀ ਨੇ ਆਪ ਜੀ ਦੇ ਸੇਵਕ ਦੀ ਪ੍ਰਸ਼ਾਦੇ ਪਾਣੀ ਨਾਲ ਸੇਵਾ ਕੀਤੀ ਹੈ, ਬੜੇ ਪ੍ਰੇਮ ਨਾਲ ਸੇਵਾ ਕੀਤੀ ਹੈ। ਹੇ ਨਿਰੰਕਾਰ ਜੀ, ਹੇ ਵਾਹਿਗੁਰੂ ਜੀ, ਤੁਹਾਡੇ ਘਰ ਕਿਹੜਾ ਕੋਈ ਘਾਟਾ ਹੈ? ਹੇ ਨਿਰੰਕਾਰ, ਤੁਹਾਡੇ ਘਰ ਸਭ ਕੁਝ ਹੈ, ਆਪਣੇ ਬਖਸ਼ਿਸ਼ ਦੇ ਖਾਤੇ ਚੋਂ ਇਹਨਾਂ ਦੇ ਘਰ ਰੰਗੀ ਹੋਈ ਰੂਹ ਭੇਜੋ ਮਹਾਰਾਜ ਜੀ, ਬਖਸ਼ੀ ਹੋਈ ਰੂਹ ਭੇਜੋ। ਅਰਦਾਸ ਕੀਤੀ ਮਹਾਂਪੁਰਖਾਂ ਨੇ। ਜਾਣ ਲੱਗਿਆਂ ਆਖਣ ਲੱਗੇ, ਉਹ ਭਲਿਓ, ਸਾਨੂੰ ਉਸ ਪਰਮੇਸ਼ਰ ਤੇ ਵਿਸ਼ਵਾਸ ਹੈ, ਤੁਹਾਡੇ ਘਰ ਅਵਸ਼ ਪੁੱਤਰ ਹੋਵੇਗਾ। ਇੱਕ ਗੱਲ ਯਾਦ ਰੱਖਿਓ, ਜਿਹੜਾ ਤੁਹਾਡੇ ਘਰ ਪੁੱਤਰ ਹੋਵੇਗਾ ਨਾ, ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ ਨਾ, ਜਿਸ ਤਰ੍ਹਾਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ, ਜੋ ਤੁਹਾਡੇ ਘਰ ਪੁੱਤਰ ਹੋਵੇਗਾ ਉਹ ਵੀ ਸੰਸਾਰ ਵਿੱਚ ਧਰੂ ਤਾਰੇ ਵਾਂਗੂ ਚਮਕੇਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਹੜਾ ਤੁਹਾਡੇ ਘਰ ਪੁੱਤਰ ਹੋਵੇਗਾ ਉਹ ਵੀ ਸੰਸਾਰ ਦੇ ਵਿੱਚ ਧਰੂ ਤਾਰੇ ਵਾਂਗੂ ਚਮਕੇਗਾ ਤੇ ਦਿਨੋਂ ਦਿਨ ਉਹਦੀ ਚਮਕ ਵੱਧਦੀ ਜਾਏਗੀ, ਵੱਧਦੀ ਜਾਏਗੀ। ਅੱਜ ਵੇਖਦੇ ਪਏ ਹੋ ਨਾ ਸਤਸੰਗੀਓ, ਉਹ ਮਹਾਂਪੁਰਖ ਚਲੇ ਗਏ, ਇਧਰੋਂ ਸਮਾਂ ਬੀਤਦਾ ਪਿਆ ਹੈ। ਅੱਜ ਉਹ ਸਮਾਂ ਬਣਿਆ ਗੁਰਮੁਖੋ, ਮਾਘ ਦਾ ਮਹੀਨਾ ਹੈ। ਹੁਣ ਮਾਘ ਦਾ ਮਹੀਨਾ ਚੱਲਦਾ ਪਿਆ ਨਾ, ਸਾਡੇ ਬਾਬਾ ਜੀ ਨੇ ਧਰਤੀ ਤੇ ਆਉਣਾ ਹੈ। ਭਾਗਾਂ ਵਾਲਿਓ, ਅੱਜ ਉਹ ਦਿਨ ਆ ਗਿਆ, ਅੱਜ ਵਾਲਾ ਦਿਨ ਬਾਬਾ ਜੀ ਨੇ ਧਰਤੀ ਤੇ ਆਉਣਾ ਹੈ।
ਤੇ ਦਾਈ ਨੂੰ ਸੁਨੇਹਾ ਭੇਜਿਆ ਜਾਂਦਾ ਹੈ। ਉਹ ਸਮਾਂ ਦਾਈਆਂ ਦਾ ਸੀ। ਹੁਣ ਦਾਈ ਆਉਂਦੀ ਹੈ, ਜਿਸ ਕਮਰੇ ਦੇ ਅੰਦਰ ਮਾਤਾ ਜਿਉਣੀ ਜੀ ਨੇ, ਉਹ ਦਾਈ ਉਧਰ ਚੱਲ ਜਾਂਦੀ ਹੈ। ਬਾਹਰ ਭਾਈ ਭਗਤਾ ਜੀ ਖਲੋਤੇ ਨੇ, ਕੁਝ ਹੋਰ ਸਾਕ ਸੰਬੰਧੀ ਬਾਹਰ ਖਲੋਤੇ ਹੋਏ ਨੇ। ਕਿੰਨੇ ਸਮੇਂ ਬਾਅਦ, ਕਿੰਨੇ ਸਾਲਾਂ ਬਾਅਦ ਘਰ 'ਚ ਖੁਸ਼ੀ ਦਾ ਮਾਹੌਲ ਹੈ। ਅੱਜ ਖੁਸ਼ੀ ਘਰ ਵਿੱਚ ਆਉਣੀ ਹੈ। ਜਿਵੇਂ ਪਹੂਵਿੰਡ ਦੀ ਧਰਤੀ ਗੁਰਮੁਖੋ ਜੀ ਆਇਆਂ ਆਖਦੀ ਹੋਵੇ, ਕੁਦਰਤ ਵੀ ਬਾਬਾ ਜੀ ਨੂੰ ਜੀ ਆਇਆਂ ਆਖਣ ਵਾਸਤੇ ਗੁਰਮੁਖੋ ਉਤਾਵਲੀ ਹੋਵੇ। ਇਧਰੋਂ ਕੁਝ ਕੁ ਸਮੇਂ ਬਾਅਦ ਦਾਈ ਭੱਜੀ ਭੱਜੀ ਬਾਹਰ ਆਉਂਦੀ ਹੈ, ਚਿਹਰੇ ਤੇ ਖੁਸ਼ੀ ਹੈ, ਚਿਹਰੇ ਤੇ ਇੱਕ ਵੱਖਰੀ ਰੌਣਕ ਹੈ। ਆ ਕੇ ਹੱਥ ਜੋੜ ਕੇ ਆਖਣ ਲੱਗੀ, ਭਾਈ ਭਗਤਿਆ, ਭਾਈ ਭਗਤਿਆ, ਵਧਾਈ ਹੋਵੇ, ਵਧਾਈ ਹੋਵੇ, ਤੇਰੇ ਘਰ ਪੁੱਤਰ ਹੋਇਆ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਰੀ ਸੰਗਤ ਨੂੰ ਵਧਾਈਆਂ, ਵਧਾਈਆਂ, ਵਧਾਈਆਂ। ਬੋਲੋ, ਵਧਾਈਆਂ, ਵਧਾਈਆਂ, ਵਧਾਈਆਂ। ਆਹਾ। ਗੁਰਮੁਖੋ, ਜਿਵੇਂ ਹਰ ਪਾਸਿਓਂ ਇੱਕ ਆਵਾਜ਼ ਆ ਰਹੀ ਹੋਵੇ, ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਅੱਜ ਬਾਬਾ ਜੀ ਦਾ ਜਨਮ ਹੁੰਦਾ ਹੈ। ਐਸੇ ਮਹਾਂਪੁਰਖਾਂ ਦੇ ਪਰਥਾਏ ਸੂਹੀ ਮਹੱਲਾ ਪੰਜਵਾਂ ਸੂਹੀ ਰਾਗ ਦੇ ਵਿੱਚ ਗੁਰਮੁਖੋ ਇਹ ਸ਼ਬਦ ਉਚਾਰਨ ਕਰਦੇ ਨੇ। ਦਾਸ ਦੀ ਭਾਵਨਾ ਹੈ ਗੁਰਮੁਖ, ਇੱਕ ਵਾਰ ਇਹ ਪੰਕਤੀਆਂ ਪੜ੍ਹ ਲਓ ਪ੍ਰੇਮ ਦੇ ਵਿੱਚ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ। ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਤੇ ਬਾਬਾ ਦੀਪ ਸਿੰਘ ਦੇ ਪਿਆਰ ਦੇ ਵਿੱਚ, ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਅੱਜ ਖੁਸ਼ੀਆਂ ਲੈਣੀਆਂ ਨੇ ਬਾਬਾ ਜੀ ਕੋਲੋਂ। ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ
ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂ ਮੈਂ ਨਾਹੀ।
ਸਾਰੀ ਸੰਗਤ।
ਜਨਮ ਮਰਨ ਦੋਹੂ ਮੈਂ ਨਾਹੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂ ਮੈਂ ਨਾਹੀ, ਜਨਮ ਮਰਨ ਦੋਹੂ ਮੈਂ ਨਾਹੀ।
ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਧੰਨ ਬਾਬਾ ਦੀਪ ਸਿੰਘ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਭਾਗ ਠਰੇ ਹਰ ਸੰਤ ਤੁਮਾਰੇ, ਜਿਨ ਘਰ ਤਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੇ ਹਉ ਬਲ ਜਾਈ, ਕੇਸਾਂ ਕਾ ਕਰ ਚਵਡ ਢੁਲਾਵਾ, ਚਰਨ ਧੂਰ ਮੁਖ ਲਾਈ। ਜਨਮ ਮਰਨ ਦੋਹੂੰ ਮੇ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ, ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੇ ਪੀਸਨ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਬੋਲੋ, ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੇ ਪੀਸਨ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਆਖੋ ਪਿਆਰ ਤੇ ਧੰਨ ਧੰਨ ਬਾਬਾ
ਦੀਪ ਸਿੰਘ ਜੀ।
ਪਿੰਡ ਵਾਲਿਆਂ ਆ ਕੇ ਵਧਾਈਆਂ ਦਿੱਤੀਆਂ ਜੀ। ਹਰ ਪਾਸੇ ਖੁਸ਼ੀ ਦਾ ਮਾਹੌਲ ਹੈ। ਹੁਣ ਮਾਤਾ ਜੀ ਨੇ ਬਚਪਨ ਤੋਂ ਹੀ ਗੁਰਬਾਣੀ ਨਾਲ ਜੋੜਨਾ ਸ਼ੁਰੂ ਕਰ ਦਿੱਤਾ।
ਨਾਮ ਦੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ। ਇਹ ਗੁਰਮੁਖ ਮਾਵਾਂ ਦੀ ਗੁਰਮੁਖ ਨਿਸ਼ਾਨੀ ਹੁੰਦੀ ਹੈ। ਇਹ ਗੁਰਮੁਖ ਮਾਂ ਦੇ ਹਿੱਸੇ ਹੀ ਇਹ ਅਰਦਾਸ ਆਈ ਹੈ। ਕਿਹੜੀ ਅਰਦਾਸ? ਪੂਤਾ ਮਾਤਾ ਕੀ ਅਸੀਸ, ਨਿਮਖ ਨ ਬਿਸਰੋ ਤੁਮਕੋ, ਹਰ ਹਰ ਸਦਾ ਭਜੋ ਜਗਦੀਸ਼। ਇੱਕ ਗੁਰਮੁਖ ਮਾਂ ਦੇ ਹਿੱਸੇ ਇਹ ਅਰਦਾਸ ਆਈ ਹੈ ਗੁਰਮੁਖੋ। ਗੁਰਮੁਖ ਮਾਂ ਇਹ ਅਰਦਾਸ ਕਰਦੀ ਹੈ, ਹੇ ਨਿਰੰਕਾਰ, ਇੱਕ ਨਿਮਖ ਜਿੰਨਾ ਸਮਾਂ ਵੀ ਮੇਰੇ ਬੱਚੇ ਨੂੰ ਤੂੰ ਨਾ ਵਿਸਰੀ। ਭਾਗਾਂ ਵਾਲਿਓ, ਹੁਣ ਬਾਬਾ ਜੀ ਦੀ ਦੁਨਿਆਵੀ ਉਮਰ 4-5 ਸਾਲ ਹੁੰਦੀ ਹੈ। ਖੇਡਾਂ ਵੀ ਅਨੋਖੀਆਂ ਨੇ ਬਾਬਾ ਜੀ ਦੀਆਂ। ਲੱਕੜ ਦੇ ਗੁਰਮੁਖੋ ਹਥਿਆਰ ਬਣਾ ਕੇ ਉਹਨਾਂ ਨਾਲ ਖੇਡਣਾ, ਲੱਕੜ ਦੀ ਤਲਵਾਰ ਬਣਾ ਲੈਣੀ, ਕਿਰਪਾਨ ਬਣਾ ਲੈਣੀ, ਲੱਕੜ ਦਾ ਖੰਡਾ ਬਣਾ ਲੈਣਾ, ਖੇਡਣਾ ਉਹਦੇ ਨਾਲ। ਖੇਡਾਂ ਵੀ ਨਿਰਾਲੀਆਂ ਨੇ ਧੰਨ ਬਾਬਾ ਦੀਪ ਸਿੰਘ ਜੀ ਦੇ ਬਚਪਨ ਦੇ ਵਿੱਚ। ਤੇ ਪਿੰਡ ਵਾਲੇ ਅੱਜ ਇਕੱਠੇ ਹੋਏ, ਸਲਾਹ ਕਰਦੇ, ਚਲੋ ਚੱਲੀਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਵਾਸਤੇ। ਉਦੋਂ ਮੋਟਰ ਗੱਡੀਆਂ ਨਹੀਂ ਹੁੰਦੀਆਂ ਸਨ। ਹੁਣ ਸੰਗਤਾਂ ਦਾ ਕਾਫਲਾ ਨਾਲ ਬਾਬਾ ਦੀਪ ਸਿੰਘ ਦੀ ਬਚਪਨ ਦੀ ਉਮਰ ਹੈ ਗੁਰਮੁਖੋ। ਮਾਤਾ ਜੀ ਨਾਲ ਨੇ, ਮਾਤਾ ਜੀਵਨੀ ਜੀ, ਹੋਰ ਪਿੰਡ ਵਾਲੇ ਨਾਲ ਨੇ। ਪਹੂਵਿੰਡ ਦੀ ਧਰਤੀ ਤੋਂ ਚਾਲੇ ਪਾਏ ਨੇ, ਰਸਤੇ 'ਚ ਸ਼ਬਦ ਕੀਰਤਨ ਕਰਦੇ ਜਾਂਦੇ ਨੇ, ਨਾਮ ਜਪਦੇ ਜਾਂਦੇ ਨੇ ਗੁਰਮੁਖੋ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ, ਦਰਸ਼ਨ ਦਿਦਾਰੇ ਕੀਤੇ, ਪਵਿੱਤਰ ਸਰੋਵਰ 'ਚ ਇਸ਼ਨਾਨ ਕੀਤਾ ਗੁਰਮੁਖੋ। ਮਾਤਾ ਜੀ ਨੇ ਵੀ, ਸੰਗਤਾਂ ਨੇ ਵੀ। ਤੇ ਮਾਤਾ ਜੀ ਨੇ ਆਪਣੇ ਪੁੱਤਰ ਨਾਮ ਰੱਖਿਆ ਸੀ ਦੀਪ ਲਾੜਨਾ, ਦੀਪਾ ਦੀਪਾ ਆਖਣਾ। ਸਾਡੇ ਬਾਬਾ ਜੀ ਨੂੰ ਵੀ ਇਸ਼ਨਾਨ ਕਰਾਇਆ, ਕੁਝ ਸਮਾਂ ਸੇਵਾ ਕੀਤੀ। ਹੁਣ ਸ਼ਾਮ ਨੂੰ ਵਾਪਸੀ ਚੱਲਣ ਲੱਗੇ ਨੇ ਅੰਮ੍ਰਿਤਸਰ ਤੋਂ ਫਿਰ ਪਹੂਵਿੰਡ ਵਾਪਸੀ। ਤੇ ਮਾਤਾ ਜੀ ਨੇ ਗਲ 'ਚ ਪੱਲਾ ਪਾ ਲਿਆ। ਮਾਤਾ ਜੀਵਨੀ ਜੀ ਹੁਣ ਅਰਦਾਸ ਕਰਦੇ ਨੇ ਗੁਰੂ ਰਾਮਦਾਸ ਪਿਤਾ ਦੇ ਚਰਨਾਂ ਦੇ ਵਿੱਚ। ਵੇਖੋ, ਇੱਕ ਆਮ ਮਾਂ ਇਹ ਅਰਦਾਸ ਕਰਦੀ ਹੈ ਕਿ ਹੇ ਨਿਰੰਕਾਰ, ਮੇਰੇ ਪੁੱਤਰ ਨੌਕਰੀ ਵਧੀਆ ਮਿਲ ਜਾਵੇ, ਮੇਰੇ ਪੁੱਤਰ ਦਾ ਕਾਰੋਬਾਰ ਵਧੀਆ ਚੱਲ ਜਾਵੇ, ਮੇਰੇ ਪੁੱਤਰ ਦਾ ਵਿਆਹ ਹੋ ਜਾਵੇ। ਦੁਨਿਆਵੀ ਦਾਤਾਂ ਮੰਗਦੀ ਹੈ ਆਮ ਮਾਂ, ਪਰ ਮਾਤਾ ਜੀਵਨੀ ਜੀ ਨੇ ਅੱਜ ਅਨੋਖੀ ਅਰਦਾਸ ਕੀਤੀ ਹੈ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ।
ਕਿ ਮਾਤਾ ਜੀ ਦੇ ਅੰਦਰ ਆਪ ਪ੍ਰੇਮ ਹੈ ਗੁਰੂ ਘਰ ਪ੍ਰਤੀ, ਤੇ ਆਪਣੇ ਪੁੱਤਰ ਲਈ ਵੀ ਪ੍ਰੇਮ ਮੰਗਦੇ ਪਏ ਨੇ। ਮਾਤਾ ਜੀਵਨੀ ਜੀ ਕੀ ਅਰਦਾਸ ਕਰਦੇ ਨੇ? ਕਹਿੰਦੇ, ਹੇ ਧੰਨ ਗੁਰੂ ਰਾਮਦਾਸ ਪਿਤਾ ਜੀ, ਕਿਰਪਾ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ। ਤੁਹਾਡੇ ਲੱਖਾਂ ਸ਼ੁਕਰਾਨੇ ਨੇ ਗੁਰੂ ਰਾਮਦਾਸ ਜੀ, ਜੋ ਆਪਣੇ ਪਵਿੱਤਰ ਸਥਾਨ ਦੇ ਦਰਸ਼ਨ ਦਿਦਾਰੇ ਬਖਸ਼ੇ ਮਹਾਰਾਜ ਜੀ। ਗੁਰੂ ਰਾਮਦਾਸ ਜੀ ਕਿਰਪਾ ਕਰੋ, ਮੇਰੇ ਪੁੱਤਰ ਦੀਪ ਤੇ ਵੀ ਕਿਰਪਾ ਕਰੋ, ਇਹਦੇ ਅੰਦਰ ਪ੍ਰੇਮ ਬਖਸ਼ੋ ਮਹਾਰਾਜ ਜੀ, ਇਹਨੂੰ ਪ੍ਰੇਮ ਦਾ ਕਿਣਕਾ ਬਖਸ਼ੋ, ਇਹਦੀ ਪ੍ਰੀਤੀ ਤੇਰੇ ਚਰਨਾਂ ਨਾਲ ਪੱਕੀ ਪੈ ਜਾਵੇ। ਮਾਤਾ ਜੁੜ ਕੇ ਅਰਦਾਸਾਂ ਪਈ ਕਰਦੀ ਹੈ, ਗੁਰੂ ਰਾਮਦਾਸ ਜੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਗਰੀਬੜੀ ਦੀ ਤੇਰੇ ਚਰਨਾਂ 'ਚ ਅਰਦਾਸ ਹੈ, ਮੇਰੇ ਪੁੱਤਰ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ, ਮੇਰੇ ਪੁੱਤਰ ਦੀ ਤੇਰੇ ਚਰਨਾਂ ਨਾਲ ਪੱਕੀ ਗੰਢ ਪੈ ਜਾਵੇ। ਜਿਵੇਂ ਉਹ ਸਮਾਂ ਕਹਿ ਰਿਹਾ ਹੋਵੇ, ਉਹ ਸਮਾਂ ਕੀ ਕਹਿੰਦਾ ਹੋਵੇਗਾ? ਮਾਤਾ ਜੀਵਣੀ, ਅੱਜ ਜਿਸ ਪੁੱਤਰ ਦੀ ਤੂੰ ਅਰਦਾਸ ਪਈ ਕਰਦੀ ਹੈ ਨਾ ਮਾਤਾ ਜੀਵਣੀ, ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜਗਤ ਵੇਖੇਗਾ। ਮਾਤਾ ਜੀਵਣੀ, ਜਿਸ ਪੁੱਤਰ ਦੀ ਅਰਦਾਸ ਪਈ ਕਰਦੀ ਹੈ ਨਾ, ਮੇਰੇ ਪੁੱਤਰ ਦੀ ਪੱਕੀ ਪ੍ਰੀਤ ਪੈ ਜਾਵੇ ਗੁਰੂ ਰਾਮਦਾਸ ਦੇ ਚਰਨਾਂ ਦੇ ਨਾਲ, ਗੰਢ ਪੈ ਜਾਵੇ। ਉਹ ਮਾਤਾ ਜਿਉਣੀ, ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ। ਤੇਰੇ ਪੁੱਤਰ ਦੀ ਇਹੋ ਜਿਹੀ ਪ੍ਰੀਤ ਪਵੇਗੀ, ਇਹੋ ਜਿਹੀ ਪ੍ਰੀਤ ਪਵੇਗੀ, ਤੇਰੇ ਪੁੱਤਰ ਦੀਪ ਨੇ ਇੱਕ ਦਿਨ ਬਣ ਜਾਣਾ ਹੈ ਧੰਨ ਧੰਨ ਬਾਬਾ ਦੀਪ ਸਿੰਘ। ਧੰਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ। ਵੇਖੋ, ਮਾਂ ਨੇ ਗੁਰਮੁਖੋ ਅਰਦਾਸ ਕੀਤੀ। ਇਹ ਗੁਰਮੁਖ ਮਾਵਾਂ ਦੀ ਅਰਦਾਸ ਹੁੰਦੀ ਹੈ। ਭਾਗਾਂ ਵਾਲਿਓ, ਪਿਆਰ ਚ ਆਖੋ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਅੱਜ ਹਰ ਪਾਸੇ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੈ, ਹਰ ਪਾਸੇ ਰੌਣਕਾਂ ਲੱਗੀਆਂ ਨੇ, ਅਕਿਰਤ ਘਣਾਂ ਦੀਆਂ ਝੋਲੀਆਂ ਭਰਦੇ ਪਏ ਨੇ ਬਾਬਾ ਦੀਪ ਸਿੰਘ ਜੀ।
ਦੀਪ ਸਿੰਘ। ਦੀਪ ਸਿੰਘ ਜੀ।
ਆਓ, ਦਾਸ ਦਾ ਗੁਰਮੁਖ ਸਮਾਂ ਹੋ ਗਿਆ, ਅਖੀਰਲੀ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ। ਜਦੋਂ ਬਾਬਾ ਦੀਪ ਸਿੰਘ ਨੂੰ ਧੰਨ ਕਹਿਣਾ, ਕੰਜੂਸੀ ਨਾ ਕਰਿਆ ਕਰੋ। ਪ੍ਰੇਮ ਚ ਆਖੋ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ, ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਜੀ।
ਤੁਸੀਂ ਸੋਚੋਗੇ ਬਾਬਾ ਦੀਪ ਸਿੰਘ ਨੂੰ ਧੰਨ ਆਖੀਏ, ਗੁਰੂ ਰਾਮਦਾਸ ਜੀ ਪ੍ਰਸੰਨ ਹੁੰਦੇ ਨੇ। ਹਾਂ ਭਾਈ, ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਨੇ। ਫਿਰ ਗੁਰੂ ਰਾਮਦਾਸ ਜੀ ਕਹਿੰਦੇ ਹੋਣਗੇ ਨਾ, ਉਹ ਭਲਿਓ, ਉਹ ਸੰਗਤ ਜੀ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਮੇਰੇ ਅਸਥਾਨ ਨਾਲ ਬੜਾ ਪਿਆਰ ਕੀਤਾ ਜੀ, ਉਹਨੇ ਮੇਰੇ ਨਾਲ ਬੜਾ ਪਿਆਰ ਕੀਤਾ ਹੈ। ਕੋਈ ਮੇਰੇ ਦਰ ਤੇ ਆਉਂਦਾ ਹੈ, ਮਾਇਆ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆਉਂਦਾ, ਕੜਾਹ ਪ੍ਰਸ਼ਾਦ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆਉਂਦਾ, ਰੁਮਾਲੇ ਸਾਹਿਬ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆਉਂਦਾ ਹੈ, ਤਰ੍ਹਾਂ ਤਰ੍ਹਾਂ ਦੇ ਪਦਾਰਥ ਭੇਟਾ ਕਰਦਾ ਹੈ। ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਸ ਬਾਬਾ ਦੀਪ ਸਿੰਘ ਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ।
ਸਤਿ ਸ੍ਰੀ ਅਕਾਲ।
ਕੋਈ ਮੇਰੇ ਦਰ ਤੇ ਆਉਂਦਾ ਹੈ, ਰੁਮਾਲੇ ਸਾਹਿਬ ਭੇਟਾ ਕਰਦਾ ਹੈ, ਕੋਈ ਮਾਇਆ ਭੇਟਾ ਕਰਦਾ ਹੈ, ਕੋਈ ਪਦਾਰਥ ਭੇਟਾ ਕਰਦਾ ਹੈ, ਕੋਈ ਕੜਾਹ ਪ੍ਰਸ਼ਾਦ ਦੇਗ ਲਿਆ ਕੇ ਭੇਟਾ ਕਰਦਾ ਹੈ, ਪਰ ਸੰਗਤ ਜੀ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਪਿਆਰ ਤੇ ਆਖੋ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਬੋਲੋ, ਉਹਨਾਂ ਦੀ ਸੋਭਾ ਕਿੰਨਾ ਦੀ?
ਜੁਗ ਜੁਗ ਹੋਈ।
ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਪਹਿਲਾਂ ਹੋ ਗਈਆਂ ਨੇ। ਸਤਿਗੁਰ ਜੀ ਬਖਸ਼ਣਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣਯੋਗ ਹੈ।